ਮੇਰਾ ਨਾਮ ਮਿਤਜੇ ਜੀ ਪਿੰਡ ਕੂਵਾਲ ਦਾ ਮੈਂ ਵਸਿਆ ਨਹੀਂ ਅੰਮ੍ਰਿਤ ਜੀ ਅੱਜ ਕਾਫੀ ਲੋਕ ਇਕੱਠੇ ਹੋਏ ਰਾਤ ਨੂੰ ਕੀ ਇਹ ਮਾਮਲਾ ਉਹ ਭਾਜੀ ਤਕਰੀਬਨ 1:40 ਮਿੰਟ ਤੇ ਮੈਨੂੰ ਮੇਰੇ ਗੌਂਡੀ ਦਾ ਜਿਹੜੇ ਆਪਣੇ ਫੋਕ ਚਾਚੇ ਜਿਹਦੇ ਮੁੰਡੇ ਦਾ ਫੋਨ ਆਇਆ ਅਮਨ ਦਾ ਉਹਨਾਂ ਨੇ ਕਿਹਾ ਵੀ ਸਾਡੇ ਘਰ ਦੇ ਕੋਲ ਇੱਕ ਇਦਾਂ ਦਾ ਧਮਾਕਾ ਹੋਇਆ ਵੀ ਜਿਹੜੇ ਜਿਹਦੇ ਨਾਲ ਪੂਰਾ ਟੱਬਰ ਜਿਹੜਾ ਉਹ ਇਕੱਠਾ ਹੋ ਗਿਆ ਤੁਸੀਂ ਵੀ ਆਓ ਜਦੋਂ ਅਸੀਂ ਉੱਥੇ ਗਏ ਤੇ ਅਸੀਂ ਮੌਕੇ ਦੀ ਦੇਖਿਆ ਵੀ ਸਾਰਾ ਟੱਬਰ ਜਿਹੜਾ ਸੀਗਾ ਇਕੱਠਾ ਜਿਗਾ ਅਸੀਂ ਵੀ ਨਾਲ ਸੀਗੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕੁਛ ਹੀ ਮਿੰ ਨਨੂ ਆਕੇ ਸਾਨੂੰ ਆਸ਼ਵਾਸ਼ਣ ਦਿੱਤਾ ਔਰ ਸਾਡੇ ਪਿੰਡ ਦੇ ਜਿਹੜੇ ਮੋਤਵਾਰ ਹੈਗੇ ਉਹ ਵੀ ਆਏ ਨੇ ਪੈਂਚ ਪੈਂਚ ਸਾਹਿਬਾਨ ਆਏ ਸੀਗੇ ਹੋਰ ਵੀ ਆਏ ਉਹਨਾਂ ਨੇ ਸਾਰਿਆਂ ਨੂੰ ਆਸ਼ਵਾਸ਼ਣ ਦਿੱਤਾ ਉਹਨਾਂ ਨੇ ਪ੍ਰਸ਼ਾਸਨ ਨੇ ਕਿ ਘਬਰਉਣ ਦੀ ਕੋਈ ਗੱਲ ਨਹੀਂ ਕਿ ਕੁਛ ਇਦਾਂ ਦੀ ਕੋਈ ਗੱਲਬਾਤ ਹੈ ਨਹੀਂ ਇਹ ਕਹਿੰਦੇ ਬਲਾਸਟ ਵੀ ਹੋਇਆ ਕੋਈ ਦਰਵਾਜ਼ਾ ਕੋਈ ਹਾਂਜੀ ਜੋ ਮੌਕੇ ਦਾ ਸਾਨੂੰ ਦੱਸਿਆ ਗਿਆ ਸਾਡੇ ਗਵਾਂਢੀਆਂ ਤਰਫੋਂ ਉਹਨਾਂ ਨੇ ਇਹ ਕਿਹਾ ਵੀ ਜਦੋਂ ਤਕਰੀਬਨ ਰਾਤ 1.5 ਵਜੇ ਦਾ ਟਾਈਮ ਸੀਗਾ ਆਸਮਾਨ 'ਚ ਛੋਟਾ ਜਿਹਾ ਧਮਾਕਾ ਹੋਇਆ ਜਿਸ ਦੇ ਨਾਲ ਇਹਨਾਂ ਨੂੰ ਥੋੜਾ ਜਿਹਾ ਉੱਠ ਕੇ ਦੇਖਿਆ ਇਹਨਾਂ ਨੇ ਚਾਰੇ ਤਰਫ ਆਪਣੇ ਘਰ ਦੇ ਪਹਿਲੇ ਤਾਂ ਕੋਈ ਚੀਜ਼ ਦਿਸੀ ਨਹੀਂ ਫਿਰ ਇਹਨਾਂ ਨੂੰ ਲੱਗਾ ਵੀ ਹਾਂ ਵੀ ਕੁਝ 파ੜ ਕੁਝ ਇਦਾਂ ਦੀ ਹੋ ਸਕਦੀ ਹੈ ਜਿਸ ਦੇ ਨਾਲ ਇਹ ਥੋੜੇ ਜਿਹੀ ਸਹਿਮ ਗਈ ਸੀ ਲੇਕਿਨ ਪ੍ਰਸ਼ਾਸਨ ਅੱਗੇ ਆਸ਼ਵਾਸ਼ਣ ਦਿੱਤਾ ਕਿ ਇਦਾਂ ਦੀ ਘਬਰਾਉਣ ਦੀ ਕੋਈ ਗੱਲ ਹੈ ਨਹੀਂ ਹੈ ਤੇ ਤੁਸੀਂ ਸਾਰੇ ਹੁਣ ਆਪਾਂ ਨੋਰਮਲ ਤਰੀਕੇ 'ਚ ਰਹ ਰਹੇ ਹੋ ਇਹ ਕੀ ਨਾ ਆਪਣਾ ਜੀ ਮੇਰਾ ਨਾਮ ਫਰਵਾਲ ਸਿੰਘ ਤੁਹਾਡੇ ਇਧਰ ਫਰਵਾਲ ਸਿੰਘ ਦੀ ਪਿੰਡਕੜਾ ਪਿੰਡ ਕੋਵਾਲ ਜੀ ਫਰਵਾਲ ਜੀ ਤੇ ਬੰਦੇ ਕਾਫੀ ਬੰਦੇ ਇਕੱਠੇ ਹੋਏ ਆ ਇਹ ਕੀ ਮਾਮਲਾ ਹੈ ਜਦੋਂ ਸਾਨੂੰ ਪਤਾ ਲ ਇੱਥੇ ਸਾਡੇ ਪਿੰਡ ਦੇ ਬਸਨੀਕ ਸ਼ੋਕਮਾਜੀ ਦੇ ਘਰ ਇੱਕ ਧਮਾਕਾ ਜਿਹਾ ਹੋਇਆ। ਕੁਝ ਚੀਜ਼ ਡਿਗੀ ਤਾਂ ਉਹਨਾਂ ਨੇ ਪਤਾ ਲੱਗਾ ਕੁਝ ਡਿਗਿਆ ਹੁੰਦਾ। ਤੇ ਉਹਨਾਂ ਨੇ ਸਾਨੂੰ ਦੱਸਿਆ ਫੋਨ ਕੀਤਾ ਅਸੀਂ ਉਹਨਾਂ ਦੇ ਘਰ ਪੁੱਜੇ ਆ। ਤੇ ਫਿਰ ਮੌਕੇ ਤੇ ਅਸੀਂ ਦੇਖਿਆ ਕਿ ਨੁਕਸਾਨ ਬੱਸ ਕੁਝ ਨਹੀਂ ਹੋਇਆ। ਤੇ ਨਾਲ ਸਾਡੇ ਅਸੀਂ ਪੁਲਿਸ ਸਟੇਸ਼ਨ ਨੂੰ ਫੋਨ ਕੀਤਾ ਕਿ ਜਲਦ ਜਲਦ ਆਓ ਤੇ ਦੇਖੋ ਕੀ ਚੱਕਰ ਹੈ। ਹੁਣ ਪੁਲਿਸ ਦਾ ਸਰ ਪਹੁੰਚੀ ਪੁੱਛ ਪੁੱਛੀ ਇੱਥੇ। ਹਾਂ ਪਹੁੰਚ ਗਏ ਜੀ ਉਹਨਾਂ ਨੇ ਦੇਖਿਆ ਕਹਿੰਦੇ ਕੋਈ ਡਰਨ ਦੀ ਜਰੂਰਤ ਨਹੀਂ ਕੋਈ ਵੀ। ਉਹ ਉਹਨਾਂ ਨੇ ਸਭ ਕੁਝ ਦੇਖ ਲਿਆ ਕਹਿੰਦੇ ਠੀਕ ਕੋਈ ਵੀ ਜਰੂਰਤ ਨਹੀਂ ਤੁਹਾਨੂੰ। ਗਣਦੇ ਬੰਦੇ ਨੂੰ ਤੇ ਉਹ ਨਿਕਲ ਗਏ ਇਹ ਰਾਣਾ ਜੀ ਦੇ ਪਿੰਡ ਕਿੰਗਵਾਲ ਦੇ ਵਿੱਚ ਕਾਫੀ ਲੋਕ ਇਕੱਠੇ ਕੀ ਹੈ ਮਾਮਲਾ ਅੱਜ ਰਾਤ ਕਰੀਬ 1:30 ਵਜੇ ਦੇ ਅਸਮਾਨ ਦੇ ਵਿੱਚੋਂ ਕੁਝ ਡਿਗਣ ਦਾ ਪਤਾ ਲੱਗਾ ਤੇ ਸਾਨੂੰ ਵੀ ਫੋਨ ਆਏ ਤੇ ਬਾਕੀ ਪ੍ਰਸ਼ਾਸਨ ਨੂੰ ਵੀ ਫੋਨ ਆਏ ਇੱਕ ਸਾਡੇ ਪਿੰਡ ਅਸ਼ੋਕ ਕੁਮਾਰ ਚਾਚਾ ਜੀ ਦਾ ਘਰ ਹੈ ਉਹਨਾਂ ਦੇ ਘਰ ਦੇ ਵਿੱਚ ਅਸਮਾਨ ਤੋਂ ਕੋਈ ਚੀਜ਼ ਦਿਗੀ ਹੈ ਤੇ ਜਿਵੇਂ ਇਸ ਵੇਲੇ ਭਾਰਤ ਤੇ ਪਾਕਿਸਤਾਨ ਦੇ ਹਾਲਾਤ ਬਣੇ ਹੋਏ ਆ ਉਹਨੂੰ ਦੇਖਦੇ ਹੋਏ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਤੇ ਜਦੋਂ ਉਹ ਚੀਜ਼ ਦੇਖੀਏ ਪੁਲਿਸ ਪ੍ਰਸ਼ਾਸਨ ਵੀ ਇੱਥੇ ਆਇਆ ਪ੍ਰਸ਼ਾਸਨ ਨੇ ਵੀ ਉਸ ਚੀਜ਼ ਨੂੰ ਦੇਖਿਆ ਔਰ ਫੋਰੈਂਸਿਕ ਦੀਆਂ ਟੀਮਾਂ ਤੱਕ ਗੱਲ ਲੈ ਕੇ ਗਏ ਨੇ ਤੇ ਉਹ ਜਾਂਚ ਦਾ ਵਿਸ਼ੇ ਦੇਖ ਰਿਹਾ ਕਿ ਕੀ ਚੀਜ਼ ਆਉਜੀ ਉਹ ਕੀ ਕੋਈ ਨੁਕਸਾਨਤ ਨਹੀਂ ਹੋ ਡਿਗਨ ਨਾਲ ਕੋਈ ਘਰਵਾਰਿਆਂ ਜਾਂ ਨਹੀਂ ਨਹੀਂ ਇਹਦੇ ਡਿਗਨ ਨਾਲ ਕੋਈ ਨੁਕਸਾਨ ਨਹੀਂ ਹੋਇਆ ਸਿਰਫ ਇਹ ਹੈ ਕਿ ਜਦੋਂ ਅਸਮਾਨ ਦੇ ਵਿੱਚੋਂ ਥੱਲੇ ਡਿੱਗਿਆ ਤੇ ਇੱਕ ਧਮਾਕਾ ਜ਼ਰੂਰ ਹੋਇਆ ਜਿਸ ਧਮਾਕੇ ਦੇ ਨਾਲ ਲਾਗੇ ਛਾਗੇ ਜਿੰਨੇ ਪਰਿਵਾਰ ਹੈਗੇ ਉਹਨਾਂ ਦੀ ਨੀਂਦ ਖੁੱਲੀ ਹੈ ਸਾਰੇ ਇਕੱਠੇ ਹੋਏ ਆ ਤੇ ਬਾਕੀ ਪ੍ਰਸ਼ਾਸਨ ਵੀ ਉਹਨਾਂ ਨੂੰ ਬਾਅਦ ਵਿੱਚ ਬੁਲਾਇਆ ਹੁਣ ਕੀ ਅਪੀਲ ਕਰਨਾ ਹੈ ਇਲਾਕਾ ਨਿਵਾਸੀ ਪਿੰਡ ਵਾਸੀ ਇਹਨੂੰ ਕਿਉਂਕਿ ਅਸੀਂ ਮੁਹਰਬਣੇ ਹੋਏ ਆ ਅਸੀਂ ਇਲਾਕਾ ਨਿਵਾਸੀ ਨੂੰ ਇਹ ਅਪੀਲ ਕਰਦੇ ਆਂ ਵੀ ਅਸੀਂ ਇਸ ਵੇਲੇ ਡਟ ਕੇ ਆਪਣੇ ਦੇਸ਼ ਦੀ ਫੌਜ ਦੇ ਨਾਲ ਦੇਸ਼ ਦੀ ਸਰਕਾਰ ਦੇ ਨਾਲ ਖੜੇ ਆਂ ਜੋ ਪਾਕਿਸਤਾਨ ਨੇ ਪਹਿਲਗਾਮ ਦੇ ਅੰਦਰ ਕੀਤਾ ਹੈ ਉਹਦਾ ਜਵਾਬ ਸਰਕਾਰ ਜਿਸ ਵੀ ਤਰੀਕੇ ਨਾਲ ਦੇਣਾ ਚਾਹੁੰਦੀ ਹੈ ਸਾਡਾ ਪਿੰਡ ਕਗਵਾਲ ਸਾਡਾ ਇਲਾ ਅਸੀਂ ਕਿਸੇ ਵੀ ਤਰੀਕੇ ਦਾ ਪੈਨਿਕ ਨਾ ਕਰੀਏ ਔਰ ਡਟ ਕੇ ਆਪਣੇ ਦੇਸ਼ ਦੀ ਫੌਜ ਦਾ ਸਾਥ ਦਈਏ ਇਹੀ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਜੀ ਸਰ ਕੰਵਾਲ ਵਿੱਚ ਚਲਾਇਆ ਪਿੰਡ ਤੱਕ ਪਹੁੰਚੇ ਕੀ ਇਹ ਪਰਮਾਵਲਾ ਜੀ ਇਹ ਜੀ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕੰਵਾਲ ਦੇ ਵਿੱਚ ਕੋਈ ਅਸ਼ੋਕ ਕੁਮਾਰ ਜੀ ਹੈਗੇ ਆ ਉਹਨਾਂ ਦੇ ਘਰ ਦੇ ਵਿੱਚ ਕੋਈ ਸਮਾਨ ਤੋਂ ਚੀਜ਼ ਲੱਗੀ ਸੀ ਚਲੋ ਅਸੀਂ ਮੌਕੇ ਦੇ ਹਾਲਾਤਾਂ ਨੂੰ ਦੇਖਦੇ ਹੋਏ ਮੌਕੇ ਤੇ ਸਾਡੀ ਜਿਹੜੀ ਟੀਮ ਹੈ ਮੇਰੇ ਸਮੇਤ ਆਪਣੇ ਪੁਲਿਸ ਟੀਮਾਂ ਲੈ ਕੇ ਪੁੱਜੇ ਆਂ ਕੁਝ ਇੱਥੇ ਹੋਰ ਵੀ ਆਪਣੇ ਪਿੰਡ ਦੇ ਵਸਨੀਕ ਹੈਗੇ ਆ ਕੋਈ ਲੱਗਦਾ ਕੋਈ ਉੱਪਰੋਂ ਕੋਈ ਇੱਕ ਚੀਜ਼ ਦਾ ਪਾਰਟ ਹੈਗਾ ਉਹ ਆਪਾਂ ਇੱਥੇ ਉਹਦੇ ਚੈੱਕ ਕੀਤਾ ਹੈਗਾ ਉਹਨਾਂ ਕੋਈ ਨੁਕਸਾਨ ਜਾਂ ਕੋਈ ਸਤਿੱਕੇਦਲ ਹੋਰ ਕੋਈ ਏਦਾਂ ਦਾ ਹਜ਼ਾਰਸ ਨਹੀਂ ਹੋਇਆ ਜਿਹਦੇ ਕਰਕੇ ਕਿਸੇ ਨੂੰ ਨੁਕਸਾਨ ਪਹੁੰਚਿਆ ਬਾਕੀ ਫਿਰ ਵੀ ਮੈਂ ਆਪਣੇ ਤੌਰ ਤੇ ਇੱਥੇ ਆਪਣੀ ਫਰਾਂਸਿਕ ਟੀਮ ਆਪਣੇ ਐਕਸਪਰਟਸ ਦਾ ਨੌਲੇਜ ਲੈ ਕੇ ਇੱਥੇ ਟੀਮ ਬੁਲਾ ਲਈ ਹੈਗੀ ਹੈ ਉਹ ਟੀਮ ਸਾਡੀ ਆ ਰਹੀ ਹੈ ਫਰਦਰ ਅਸੀਂ ਕਲੀਅਰ ਕਰ ਲਾਂਗੇ ਵੀ ਇਹ ਕਿਸ ਚੀਜ਼ ਦਾ ਪਾਰਟ ਹੈਗਾ ਇਲਾਕੇ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਹੈ ਇਲਾਕੇ ਦੇ ਲੋਕਾਂ ਨੂੰ ਇਹ ਮੈਸੇਜ ਹੈਗਾ ਕੋਈ ਪੈਨਿਕ ਹੋਣ ਵਾਲੀ ਚੀਜ਼ ਨਹੀਂ ਹੈਗੀ ਤੇ ਬਿਲਕੁਲ ਇੱਥੇ ਸ਼ਾਂਤ ਹੈ ਪੀਸਫੁਲ ਹੈਗਾ ਤੇ ਅਸੀਂ ਕਲੀਅਰ ਕਰਾ ਲੈਨੇ ਕਿ ਕਿਸੇ ਦਾ ਪਾਰਟ ਆ ਹੋ ਸਕਦਾ ਕੋਈ ਨਾਰਮਲ ਚੀਜ਼ ਦਾ ਕਿਸੇ ਦਾ ਪਾਰਟ ਹੋਵੇ ਤੇ ਚੈੱਕ ਕਰਉਣਾ ਜ਼ਰੂਰੀ ਹੈ ਬਾਕੀ ਠੀਕ ਠਾਕ ਹੈ